ਮੈਂ Dhanwant_Singh ਆਪਣੇ YouTube channel ਤੇ ਤੁਹਾਡਾ ਸਵਾਗਤ ਕਰਦਾ ਹਾਂ। ਵੀਡੀਓ ਦਾ ਵਿਸ਼ਾ ਹੈ ਸਿਲਾਈ ਮਸ਼ੀਨ ਅਤੇ ਉਸਦੇ ਭਾਗ। ਸਭ ਤੋਂ ਪਹਿਲਾਂ ਸਿਲਾਈ ਮਸ਼ੀਨ ਦੀ ਪਰਿਭਾਸ਼ਾ ਨੂੰ ਸਮਝਦੇ ਹਾਂ। ਸਿਲਾਈ ਮਸ਼ੀਨ ਇੱਕ ਮਕੈਨੀਕਲ ਜਾਂ ਇਲੈਕਟ੍ਰਿਕ ਮਸ਼ੀਨ ਹੁੰਦੀ ਹੈ, ਜੋ ਕੱਪੜਿਆਂ ਨੂੰ ਸਿਲਣ ਲਈ ਵਰਤੀ ਜਾਂਦੀ ਹੈ। ਇਹ ਘਰੇਲੂ ਅਤੇ ਉਦਯੋਗਿਕ ਹਿੱਸੇ ਵਿੱਚ ਵਿਆਪਕ ਤੌਰ 'ਤੇ ਵਰਤੀ ਜਾਂਦੀ ਹੈ। ਸਿਲਾਈ ਮਸ਼ੀਨ ਦੇ ਮੁੱਖ ਭਾਗ। ਬਾਡੀ, ਮਸ਼ੀਨ ਦੀ ਮੁੱਖ ਸੰਰਚਨਾ ਜੋ ਸਾਰੇ ਭਾਗਾਂ ਨੂੰ ਸਹੀ ਢੰਗ ਨਾਲ ਜੋੜਦੀ ਹੈ। ਨੀਡਲ, ਇਹ ਧਾਗੇ ਦੀ ਸਹਾਇਤਾ ਨਾਲ ਕੱਪੜੇ ਵਿੱਚ ਸੀਵਣ ਬਣਾਉਂਦੀ ਹੈ। ਥ੍ਰੈਡ ਸਪੂਲ, ਇਹ ਉੱਪਰਲੇ ਧਾਗੇ ਨੂੰ ਰੱਖਣ ਲਈ ਵਰਤਿਆ ਜਾਂਦਾ ਹੈ। ਬੌਬਿਨ, ਇਹ ਮਸ਼ੀਨ ਦੇ ਹੇਠਲੇ ਧਾਗੇ ਨੂੰ ਰੱਖਣ ਲਈ ਵਰਤਿਆ ਜਾਂਦਾ ਹੈ। ਬੌਬਿਨ ਕੇਸ, ਬੌਬਿਨ ਨੂੰ ਠੀਕ ਢੰਗ ਨਾਲ ਰੱਖਣ ਅਤੇ ਚਲਾਉਣ ਲਈ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਪ੍ਰੈਸ਼ਰ ਫੁੱਟ, ਇਹ ਕੱਪੜੇ ਨੂੰ ਨੀਵੇਂ ਦਬਾਉਂਦਾ ਹੈ, ਤਾਂ ਜੋ ਇਹ ਹਿਲੇ ਨਾ। ਫੀਡ ਡੌਗ, ਇਹ ਕੱਪੜੇ ਨੂੰ ਅੱਗੇ ਵਧਾਉਣ ਲਈ ਵਰਤਿਆ ਜਾਂਦਾ ਹੈ। ਹੈਂਡ ਵੀਲ, ਇਹ ਸਿਲਾਈ ਦੀ ਸ਼ੁਰੂਆਤ ਅਤੇ ਨਿਯੰਤਰਣ ਲਈ ਹੱਥ ਨਾਲ ਚਲਾਇਆ ਜਾਂਦਾ ਹੈ। ਸਟਿਚ ਲੈਂਥ ਨੋਬ, ਇਹ ਸੀਵਣ ਦੀ ਲੰਬਾਈ ਨੂੰ ਸੈੱਟ ਕਰਨ ਲਈ ਵਰਤਿਆ ਜਾਂਦਾ ਹੈ। ਰਿਵਰਸ ਲੀਵਰ, ਇਹ ਮਸ਼ੀਨ ਨੂੰ ਪਿੱਛੇ ਸਿਲਾਈ ਕਰਨ ਲਈ ਵਰਤਿਆ ਜਾਂਦਾ ਹੈ। ਮੋਟਰ, ਇਲੈਕਟ੍ਰਿਕ ਮਸ਼ੀਨਾਂ ਵਿੱਚ ਇਹ ਮਸ਼ੀਨ ਨੂੰ ਚਲਾਉਣ ਲਈ ਮੂਲ ਸ਼ਕਤੀ ਪ੍ਰਦਾਨ ਕਰਦਾ ਹੈ। ਸਿਲਾਈ ਮਸ਼ੀਨਾਂ ਦੇ ਪ੍ਰਕਾਰ। ਹੱਥ ਨਾਲ ਚਲਾਉਣ ਵਾਲੀ ਮੈਨੂਅਲ ਸਿਊਇੰਗ ਮਸ਼ੀਨ, ਪੈਡਲ ਵਾਲੀ ਮਸ਼ੀਨ, ਬਿਜਲੀ ਨਾਲ ਚੱਲਣ ਵਾਲੀ ਸਿਲਾਈ ਮਸ਼ੀਨ, ਕੰਪਿਊਟਰਾਈਜ਼ਡ ਸਿਊਇੰਗ ਮਸ਼ੀਨ। ਸਿਲਾਈ ਮਸ਼ੀਨ ਦਾ ਸਹੀ ਇੰਤਜ਼ਾਮ ਅਤੇ ਪ੍ਰਬੰਧ ਕਰਕੇ ਇਸ ਦੀ ਉਮਰ ਲੰਮੀ ਹੋ ਸਕਦੀ ਹੈ ਅਤੇ ਕੰਮ ਸੁਗਮ ਬਣਦਾ ਹੈ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।